ਸਰ, ਕਰੀਏ ਜੀ?
ਨਹੀਂ, ਬਸ।
ਹਾਂਜੀ, ਦੱਸੋ ਬਾਈ ਸਾਰੇ।
ਰੋਲ ਹੈ ਜੀ।
ਓਕੇ।
ਸਰ, ਰੋਲ ਹੈ ਜੀ।
ਠੀਕ ਹੈ।
ਵੇਟ, ਵੇਟ। ਚਲੋ ਚਲੋ ਜੀ, ਸਰ, ਰੋਲ ਹੈ ਜੀ।
ਠੀਕ ਹੈ।
ਹਾਂਜੀ ਸਰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਪਹੁੰਚੇ ਹੋ ਜੀ ਔਰ ਬਹੁਤ ਸਹਿਯੋਗ ਦੇ ਰਿਹਾ ਮੀਡੀਆ ਯੁੱਧ ਨਸ਼ਿਆਂ ਵਿਰੁੱਧ। ਤੇ ਹੁਣ ਤੱਕ ਜਿਹੜਾ ਹੈਗਾ ਜੀ ਦੋ ਹਜ਼ਾਰ ਨੌਂ ਸੌ ਚੁਰੰਜਾ ਜਿਹੜੇ ਕੇਸ ਰਜਿਸਟਰ ਹੋਏ ਆ ਔਰ ਚਾਰ ਹਜ਼ਾਰ ਨੌਂ ਸੌ ਉੱਨੀ ਜਿਹੜੇ ਹੈਗੇ ਆ ਬੰਦੇ ਜਿਹੜੇ ਹੈਗੇ ਆ, ਉਹਦੇ ਚ ਪੈਡਲਰ ਤੇ ਸਮਗਲਰ, ਉਹਦੇ ਚ ਪੁਲਿਸ ਵਾਲੇ ਵੀ ਆ ਔਰ ਉਹਦੇ ਚ ਸਮਗਲਰ ਵੀ ਆ ਔਰ ਜਿਹੜੇ ਪੈਡਲਰ ਵੀ ਆ ਔਰ ਜਿਹੜੇ ਵੱਡੇ ਜਿਹੜੇ ਸਮਗਲਰ ਆ, ਉਹਨਾਂ ਨੂੰ ਹੁਣ ਜਿਹੜਾ ਹੈਗਾ ਉਹਨਾਂ ਦੇ ਪਿੱਛੇ ਪੁਲਿਸ ਜਾ ਰਹੀ ਹੈ। ਤੇ ਇਹਦੇ ਵਿੱਚ ਜਿਹੜੇ ਹੈਗੇ ਆ ਬਾਵਨ ਜਿਹੜੇ ਬੰਦੇ ਆ, ਉਹ ਜਿਹੜੇ ਸਮਗਲਰ ਤੇ ਗੈਂਗਸਟਰ ਜਿਹੜੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜ਼ਖਮੀ ਹੋਏ ਆ ਔਰ ਪਚਵੰਜਾ ਜਿਹੜੇ ਹੈਗੇ ਆ ਜਿਨ੍ਹਾਂ ਜਿਨ੍ਹਾਂ ਦੀ ਇਲੀਗਲ ਪ੍ਰਾਪਰਟੀਆਂ ਜਿਨ੍ਹਾਂ ਨੇ ਐਕਵਾਇਰ ਕੀਤੀਆਂ ਸੀ, ਸਰਕਾਰੀ ਜ਼ਮੀਨ ਦੇ ਉੱਤੇ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਆ। ਇਸ ਤੋਂ ਸਿਵਾਏ ਜਿਹੜੀ ਬਹੁਤ ਲਾਰਜ ਕੁਆਂਟੀਟੀ ਤੁਸੀਂ ਦੇਖ ਰਹੇ ਹੋ ਵੀ ਪਹਿਲਾਂ ਅ, ਹੁੰਦਾ ਸੀ ਵੀ ਕਿਤੇ ਸੌ ਗ੍ਰਾਮ, ਕਿਤੇ ਪੰਜ ਗ੍ਰਾਮ, ਕਿਤੇ ਦਸ ਗ੍ਰਾਮ, ਤੇ ਹੁਣ ਕਿਲੋਆਂ ਦੇ ਵਿੱਚ ਜਿਹੜੀ ਹੈਰੋਇਨ ਹੈ। ਤੇ ਹੁਣ ਤੱਕ ਜਿਹੜੀ ਟੋਟਲ ਹੈਗੀ ਆ ਤੁਹਾਡੀ ਹੈਰੋਇਨ ਦੀ ਜਿਹੜੀ ਰਿਕਵਰੀ ਆ, ਉਹ ਇੱਕ ਸੌ ਛਿਆਨਵੇਂ ਕਿਲੋ ਆ ਤੇ ਪਚਵੰਜਾ ਕਿਲੋ ਚਰਸ ਤੇ ਗਾਂਜਾ ਵੀ ਆ। ਟੈਬਲੇਟਸ ਆ ਲਾਰਜ ਕੁਆਂਟੀਟੀ ਦੇ ਵਿੱਚ, ਬਾਕੀ ਭੁੱਕੀ ਹੈ, ਅਫੀਮ ਹੈ ਔਰ ਤਕਰੀਬਨ ਤਕਰੀਬਨ ਜਿਹੜੀ ਛੇ ਕਰੋੜ ਪੰਜ ਕਰੋੜ ਤਿਰਾਨਵੇਂ ਲੱਖ ਜਿਹੜੀ ਹੈਗੀ ਆ, ਉਹ ਡਰੱਗ ਮਨੀ ਰਿਕਵਰ ਹੋਈ ਆ।
ਕਿੰਨੀ ਸਰ?
ਪੰਜ ਕਰੋੜ ਤਿਰਾਨਵੇਂ ਲੱਖ।
ਠੀਕ ਹੈ।
ਛਪੰਜਾ ਹਜ਼ਾਰ ਪ- ਤੇ ਪੰਜ ਟੋਟਲ ਜਿਹੜੀ ਹੈਗੀ ਆ। ਇਸੇ ਤਰ੍ਹਾਂ ਜਿਹੜਾ ਤੁਹਾਡਾ ਅਹ, ਲੋਕਾਂ ਦਾ ਜਿਹੜਾ ਮੀਡੀਆ ਦੀ ਫੀਡਬੈਕ ਬਹੁਤ ਪੋਜ਼ਿਟਿਵ ਆ ਰਹੀ ਹੈ ਔਰ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਲੋਕਾਂ ਵੱਲੋਂ ਬਹੁਤ ਆ ਰਹੀ ਹੈ। ਜਿਹੜੇ ਮਾਪੇ ਹੈਗੇ ਆ ਸਾਡੇ, ਜਿਹੜਾ ਮੇਨ ਜਿਹੜਾ ਮੇਰੇ ਨਾਲ ਸੰਬੰਧਿਤ ਹੈ ਡਾਇਰੈਕਟਲੀ ਜਿਹੜਾ ਹੈਗਾ, ਉਹਦੇ ਵਿੱਚ ਸਾਡੇ ਕੋਲੇ ਸੱਠ ਹਜ਼ਾਰ ਜਿਹੜੇ ਬੰਦੇ ਗੋਲੀਆਂ ਲੈਣ ਆਉਂਦੇ ਸੀ, ਉਹ ਜਿਹੜੇ ਪਹਿਲਾਂ ਕਿਤੇ ਇੱਧਰ ਉੱਧਰ ਜਿਹੜੇ ਨਜਾਇਜ਼ ਕਰਦੇ ਸੀ, ਉਹ ਹੁਣ ਸਾਡੇ ਕੋਲੇ ਫੁੱਟਫਾਲ ਵਧੀਆ ਸਾਡੇ ਜਿਹੜੇ ਓਟ ਸੈਂਟਰ ਆ ਉਹਨਾਂ ਦੇ ਵਿੱਚ। ਔਰ ਇਸੇ ਤਰ੍ਹਾਂ ਸਾਡਾ ਜਿਹੜਾ ਇੰਡੋਰ ਹੈ, ਉਹ ਵੀ ਤਕਰੀਬਨ ਤਕਰੀਬਨ ਉਹਨਾਂ ਦੀ ਗਿਣਤੀ ਦੁੱਗਣੀ ਹੋ ਗਈ ਆ। ਹੁਣ ਲੋਕ ਦਾਖਲ ਵੀ ਹੋ ਰਹੇ ਆ, ਮਾਪੇ ਲੈ ਕੇ ਆ ਰਹੇ ਆ ਔਰ ਪੁਲਿਸ ਵੀ ਸਹਿਯੋਗ ਕਰ ਰਹੀ ਆ, ਮੀਡੀਆ ਸਹਿਯੋਗ ਕਰ ਰਿਹਾ ਔਰ ਬਹੁਤ ਸਾਰੀਆਂ ਐਨਜੀਓ ਸਹਿਯੋਗ ਕਰ ਰਹੀਆਂ ਹੈਗੀਆਂ ਔਰ ਬੱਚੇ ਆ ਰਹੇ ਆ, ਨਸ਼ਾ ਵੀ ਛੱਡ ਰਹੇ ਆ ਔਰ ਕੰਮ ਵੀ ਸਿੱਖਣਾ ਸ਼ੁਰੂ ਕੀਤਾ ਉਹਨਾਂ ਨੇ। ਤੇ ਅਸੀਂ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਖੋਲ੍ਹਿਆ, ਕੱਲ੍ਹ ਲੁਧਿਆਣੇ ਦੇ ਵਿੱਚ ਜਿਹੜਾ ਦੋ ਦਿਨ ਪਹਿਲਾਂ ਸ਼ੁਰੂ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ, ਅੰਮ੍ਰਿਤਸਰ ਦੇ ਵਿੱਚ ਔਰ ਕ- ਬਹੁਤ ਸਾਰੇ ਸਾਡੇ ਜਿਹੜੇ ਸੈਂਟਰ ਆ ਹੁਸ਼ਿਆਰਪੁਰ, ਕਪੂਰਥਲਾ ਔਰ ਕੁਝ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਜਿਹੜੀਆਂ ਔਰਤਾਂ ਵੀ ਜਿਹੜੀਆਂ ਸੀਗੀਆਂ, ਕਿਉਂਕਿ ਜਦੋਂ ਪੁਲਿਸ ਸਖਤ ਪੁਲਿਸ ਕਰਦੀ ਹੈ, ਸਖਤੀ ਕਰਦੀ ਹੈ ਤੇ ਕੁਝ ਔਰਤਾਂ ਨੂੰ ਔਰ ਮਾਈਨਰ ਬੱਚਿਆਂ ਨੂੰ, ਤੇ ਬੱਚਿਆਂ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ। ਐਜੂਕੇਸ਼ਨਲ ਕੈਂਪੇਨ ਹੈ ਔਰ ਬੱਚਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲਾਂ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸਕੂਲ ਦੋਨਾਂ ਦੇ ਟੀਚਰਸ ਵੀ ਕੋਆਪਰੇਟ ਕਰ ਰਹੇ ਆ ਔਰ ਬੱਚੇ ਜਿਹੜੇ ਸਹੁੰ ਚੁੱਕ ਰਹੇ ਆ। ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਰੈਜ਼ੋਲੂਸ਼ਨ ਪਾਸ ਕਰ ਰਹੀਆਂ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਨਸ਼ਾ ਮੁਕਤ ਕਰਾਂਗੇ।
ਪਹਿਲਾਂ ਇੱਕ ਮਾਹੌਲ ਬਣਿਆ ਹੋਇਆ ਸੀਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਬੰਦੇ ਸੀ, ਇਹਨਾਂ ਤੋਂ ਆਮ ਲੋਕ ਡਰਦੇ ਸੀ, ਤੇ ਹੁਣ ਜਿਹੜਾ ਹੈਗਾ, ਜਿਹੜਾ ਡਰ ਹੈ, ਉਹ ਨਸ਼ਾ ਵੇਚਣ ਵਾਲਿਆਂ ਦੇ ਮਨ 'ਚ ਬਿਠਾਇਆ ਗਿਆ। ਅਹ ਪਹਿਲਾਂ ਤਾਂ ਨਾ ਉਹ ਰੱਬ ਤੋਂ ਡਰਦੇ ਸੀ, ਨਾ ਪੁਲਿਸ ਤੋਂ ਡਰਦੇ ਸੀ। ਹੁਣ ਜਿਹੜੇ ਆਮ ਲੋਕ ਆ, ਉਹ ਖੁੱਲ੍ਹ ਕੇ ਬਾਹਰ ਆ ਰਹੇ ਔਰ ਦੱਸ ਰਹੇ ਆ ਕਿ ਸਾਡੇ ਪਿੰਡ 'ਚ ਆਹ ਬੰਦਾ ਇੰਨੀ ਦੇਰ ਤੋਂ ਖਰਾਬੀ ਕਰ ਰਿਹਾ, ਆਹ ਇਹਨੇ ਪ੍ਰਾਪਰਟੀ ਬਣਾਈ ਹੈ ਔਰ ਸਾਡੇ ਪਿੰਡ 'ਚ ਇੰਨੇ ਬੱਚੇ ਆ, ਔਰ ਪੂਰੀ ਪੰਚਾਇਤ ਇਕੱਠੀ ਹੋ ਕੇ ਵੀ ਸਾਡੇ ਪਿੰਡ 'ਚ ਤੁਸੀਂ ਦਸ ਬੱਚੇ ਆ ਜੀ, ਇੱਕ ਅਸੀਂ ਜਾਂਦੇ ਆ, ਇੱਕ ਬੱਚਾ ਨਸ਼ਾ ਛੱਡ ਕੇ ਆਂਦਾ, ਉਹਨੂੰ ਫਿਰ ਲਾ ਦਿੰਦੇ ਆ, ਫਿਰ ਦੋ ਛੱਡ ਕੇ ਆਂਦੇ, ਉਹਨਾਂ ਨੂੰ ਵੀ ਨਸ਼ੇ ਤੇ ਲਾ ਦਿੰਦੇ ਆ, ਵੀ ਦੁਬਾਰਾ ਦੁਬਾਰਾ ਵੀ ਦਸ ਦੇ ਦਸ ਨੂੰ ਛੁਡਾਉਣਾ। ਸੋ ਇਹ ਪਹਿਲੀ ਵਾਰੀ ਹੋ ਰਿਹਾ ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਪਾਕਿਸਤਾਨ ਤੋਂ ਡਰੋਨ ਤੇ, ਵੈਸੇ ਤਾਂ ਉਹਨਾਂ ਦੀ ਸੱਤਰ ਪਰਸੈਂਟ ਤਾਂ ਡਰੋਨਸ ਆਣੀਆਂ ਘੱਟ ਹੋ ਗਈਆਂ ਤੇ ਜੇ ਜਿਹੜੀਆਂ ਉੱਥੇ ਐਂਟੀ ਡਰੋਨ ਟੈਕਨੋਲੋਜੀ ਪਹਿਲੀ ਵਾਰੀ ਲੱਗੀ ਆ, ਬਟ ਜੇ ਕਿਤੇ ਆ ਵੀ ਜਾਵੇ, ਨਸ਼ੇ ਦਾ ਪੈਕੇਟ ਪਿਆ ਵੀ ਹੋਵੇ, ਉਹਨੂੰ ਚੱਕਣ ਕੋਈ ਨਹੀਂ ਜਾਂਦਾ। ਉਹਨਾਂ ਨੂੰ ਪਤਾ ਲੱਗਦਾ ਕਿ ਪਿੱਛੋਂ ਗਿੱਟਿਆਂ ਦੇ ਵਿੱਚ ਮੇਰੇ ਗਿੱਟੇ ਸੇਕੇ ਜਾਣਗੇ ਜੇ ਮੈਂ ਪੈਕੇਟ ਚੱਕਣ ਗਿਆ। ਤੇ ਪਾਕਿਸਤਾਨ ਦੇ ਜਿਹੜਾ ਹੈਗਾ, ਉਹ ਹੁਣ ਆਲਟਰਨੇਟ ਰੂਟ ਲੱਭ ਰਹੇ ਆ ਜੀ। ਉਹ ਆਸੇ-ਪਾਸੇ ਦੇ ਹੋਰ ਦੂਜੇ ਸਟੇਟਸ ਜਾਂ ਹੋਰ ਕਿਤੇ ਜਿਹੜਾ ਹੈਗਾ, ਉਹ ਕਿਤੇ ਇੱਧਰ ਉੱਧਰ ਭੇਜ ਰਿਹਾ, ਜਿਹੜਾ ਪੰਜਾਬ ਨੂੰ ਯੂਜ਼ ਕਰ ਰਹੇ ਸੀ ਐਜ਼ ਅ ਟ੍ਰਾਂਜ਼ਿਟ ਰੂਟ। ਇਹ ਬਹੁਤ ਵੱਡੀ ਕਾਮਯਾਬੀ ਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਵੀ ਇਹਦੀ ਰੈਕੋਗਨੀਸ਼ਨ ਹੋ ਰਹੀ ਆ ਔਰ ਬਹੁਤ ਸਾਰੇ ਹੋਰ ਵੀ ਜਿੰਨੇ ਵੀ ਸੈਲੀਬ੍ਰਿਟੀਜ਼ ਆ ਔਰ ਦੂਜੀਆਂ ਪਾਰਟੀਆਂ ਦੇ ਲੀਡਰ ਆ, ਉਹਨਾਂ ਨੇ ਵੀ ਕਿਹਾ ਵੀ ਹਾਂ ਵੀ ਹੋਣਾ ਚਾਹੀਦਾ। ਔਰ ਜਿਹੜਾ ਪੰਜਾਬ ਗਵਰਨਮੈਂਟ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕਨਵੀਨਰ ਨੇ ਅਹ ਲੁਧਿਆਣੇ ਦੇ ਵਿੱਚ ਮੀਟਿੰਗ ਕਰਕੇ ਜਿਹੜਾ ਇੱਕ ਬਹੁਤ ਕਲੀਅਰ ਮੈਸੇਜ ਦਿੱਤਾ ਕਿ ਹੁਣ ਇਹ ਜਿਹੜਾ ਯੁੱਧ ਹੈ, ਇਹ ਰੁਕਣ ਵਾਲਾ ਨਹੀਂ ਹੈ। ਅਸੀਂ ਪੂਰੀ ਤਿਆਰੀ ਕਰਕੇ ਇਹਦੀ ਜਿਹੜੇ ਨਸ਼ਾ ਕਰਨ ਵਾਲੇ ਆ, ਦੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕਲੀਅਰ ਕੱਟ ਹੈ ਕਿ ਇੱਕ ਤਾਂ ਹੈਗੇ ਜਿਹੜੇ ਨਸ਼ਾ ਕਰਨ ਵਾਲੇ ਉਹ ਮਰੀਜ਼ ਹੈ, ਉਹਨਾਂ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ, ਉਹਨਾਂ ਦਾ ਇਲਾਜ ਕਰਾਉਣਾ। ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ, ਜਿਹੜੇ ਗੋਲੀਆਂ ਲੈਂਦੇ ਉਹਨਾਂ ਦੀਆਂ ਹੌਲੀ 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 ਡੀ ਐਡਿਕਸ਼ਨ ਕਰਕੇ ਗੋਲੀਆਂ ਛੁਡਾ ਕੇ ਉਹਨਾਂ ਦੀਆਂ, ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਉਣਾ, ਕੰਮ ਸਿਖਾ ਕੇ ਕੋਈ ਨਾ ਕੋਈ ਰੁਜ਼ਗਾਰ ਦੇਣਾ ਉਹਨਾਂ ਨੂੰ। ਔਰ ਜਿਹੜੇ ਦੂਜੇ ਪਾਸੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਭਜਾਣਾ ਹੈ। ਜਾਂ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ, ਦੇਸ਼ ਤੋਂ ਬਾਹਰ ਚਲੇ ਜਾਣਗੇ, ਤੇ ਜਾਂ ਉਹ ਨਸ਼ਾ ਵੇਚਣਾ ਛੱਡ ਦੇਣਗੇ, ਕੋਈ ਹੋਰ ਕੰਮ ਕਰਨਗੇ, ਜਾਂ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ, ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲੇ। ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਹੈ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ, ਚਾਹੇ ਉਹ ਮੈਡੀਕਲ ਹੋਵੇ ਜਾਂ ਦੂਜਾ ਹੋਵੇ, ਉਹਨੂੰ ਬਰਦਾਸ਼ਤ ਨਾ ਕਰਨਾ। ਔਰ ਮੈਂ ਅਗਲੇ ਜਿਹੜਾ ਹੈਗਾ ਸੋਮਵਾਰ ਨੂੰ ਅ, ਮਿਲਣ ਜਾ ਰਿਹਾ ਜੀ ਯੂਨੀਅਨ ਹੈਲਥ ਮਿਨਿਸਟਰ ਨੂੰ, ਤੇ ਉਹਦੇ ਨਾਲ ਜਿਹੜੇ ਆਨਲਾਈਨ ਫਾਰਮੇਸੀ ਦਾ ਇਸ਼ੂ ਹੈ ਕਿ ਜਿਹੜੀ ਇਹ ਦਵਾਈਆਂ ਬਹੁਤ ਸਾਰੀਆਂ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਈ ਸਿਗਰਟਸ ਹੈ, ਵੇਪਿੰਗ ਹੈ ਔਰ ਹੋਰ ਜਿਹੜੀਆਂ ਮੈਡੀਕਲ ਜਿਹੜੀਆਂ ਲੋਕ ਦਵਾਈਆਂ ਮੰਗਾਉਂਦੇ ਆ, ਉਹ ਵੀ ਮੈਂ ਉਹਨਾਂ ਦੇ ਨਾਲ ਇਸ਼ੂ ਜਿਹੜਾ ਟੇਕ ਅਪ ਕਰਾਂਗਾ। ਜਿੰਨੇ ਵੀ ਹੋਰ ਸਾਡੇ ਇਹਦੇ ਨਾਲ ਸੰਬੰਧਿਤ ਜਿਹੜੀ ਐਨਫੋਰਸਮੈਂਟ ਦੇ ਸੰਬੰਧਿਤ ਹੈ, ਉਹ ਅਸੀਂ ਅ, ਇਹਦੇ ਨਾਲ ਟੇਕ ਅਪ ਕਰਾਂਗੇ। ਬੜਾ ਓਵਰਆਲ ਬਹੁਤ ਅ, ਅੱਛਾ ਚੱਲ ਰਿਹਾ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ। ਭਰਵਾਂ ਹੁੰਗਾਰਾ ਮਿਲ ਰਿਹਾ ਸੁਸਾਇਟੀ ਦੇ ਵਿੱਚੋਂ, ਸਮਾਜ ਦੇ ਵਿੱਚੋਂ, ਪਿੰਡਾਂ ਚੋਂ, ਮੁਹੱਲਿਆਂ ਦੇ ਵਿੱਚੋਂ, ਔਰ ਲੋਕ ਖੁੱਲ੍ਹ ਕੇ ਅੱਗੇ ਆ ਰਹੇ।
ਮੰਤਰੀ ਸਾਹਿਬ, ਅ, ਗੱਲ ਕੀਤੀ ਜਾਏ ਪਿੰਡ ਰੋਂਗਲਾ ਹੈ ਤੇ ਉਹਦੇ ਵਿੱਚ ਪਿੰਡ ਵਾਲਿਆਂ ਨੇ ਕਿਹਾ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਕਿ ਦੋ ਵਿਅਕਤੀ ਨਸ਼ਾ ਵੇਚ ਰਹੇ ਨੇ।
ਜੀ।
ਉਹਨਾਂ ਨੇ ਕੱਲ੍ਹ ਗੱਲ ਵੀ ਕੀਤੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ।
ਮੈਂ ਅੱਜ ਅ, ਜਨਤਾ ਦਰਬਾਰ ਕਰਕੇ ਆਇਆ ਜੀ, ਮੇਰੇ ਕੋਲ ਆਏ ਸੀ ਬੰਦੇ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ। ਦੇਖੋ, ਗੱਲ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਕਾਰਵਾਈ ਕਰਦੇ ਆ, ਉਹ ਉਹਨੂੰ ਇੱਕ ਪ੍ਰੋਸੈਸ ਆ ਉਹਦੀ ਜਿਹੜੀ ਮੰਨ ਨਾ ਉਹ ਚੱਲਦੀ ਪਈ ਆ, ਤੇ ਤੁਸੀਂ ਜਿੱਥੇ ਜਿੱਥੇ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ, ਉਹ ਜਿਵੇਂ ਜਿਵੇਂ ਸਾਡੇ ਕੋਲ ਇਨਪੁਟ ਆ ਰਹੀ, ਉਹ ਕਾਰਵਾਈ ਚੱਲਦੀ ਪਈ ਹੈ ਤੁਹਾਨੂੰ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਜਿਵੇਂ ਉਹਨਾਂ ਨੇ ਕਿਹਾ ਹੈਗਾ, ਮੇਰਾ ਮੇਰਾ ਸਵਾਲ ਸੀ ਮੰਤਰੀ ਸਾਹਿਬ, ਜਿਵੇਂ ਤੁਸੀਂ ਵਧੀਆ ਕੰਮ ਕਰ ਰਹੇ ਹੋ ਕਹਿੰਦੇ ਓਪੋਜੀਸ਼ਨ ਵਾਲੇ, ਪਰ ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਦੇ ਜਿਹੜੇ ਹੈਗੇ ਆ ਅ, ਕੋਠੀਆਂ ਜਾਂ ਮਕਾਨ ਆ, ਉਹ ਨਹੀਂ ਢਾਹ ਰਹੇ, ਨਾ ਹੀ ਕੋਈ ਜ਼ਮੀਨ ਜ਼ਬਤ ਕਰ ਰਹੇ।
ਇੱਕ ਇੱਕ ਸੈਕਿੰਡ ਦੀ ਬਾਰੀ ਬਾਰੀ ਤੁਸੀਂ ਤੁਸੀਂ ਨਹੀਂ ਨਹੀਂ, ਥੋੜਾ ਜਿਹਾ ਇੰਤਜ਼ਾਰ ਕਰੋ ਜੀ, ਉਹ ਵੀ ਸਾਰਾ ਕੁਝ ਹੋ ਰਿਹਾ, ਉਹਦੀ ਵੀ ਲੀਗਲ ਕਾਰਵਾਈ ਸਾਰੀ ਚੱਲਦੀ ਪਈ ਹੈ।
ਇਹ ਇਹ ਓਪੋਜੀਸ਼ਨ ਦਾ ਕਹਿਣਾ।
ਸਰ, ਡੇਟਾ ਕੀ ਹੈ ਤੁਹਾਡੇ ਕੋਲ?
ਪੁਲਿਸ ਵੀ ਇਹ 'ਚ ਬਹੁਤ ਜ਼ਿਆਦਾ ਇਨਵੋਲਵ ਹੈ ਮੰਤਰੀ ਸਾਹਿਬ।
ਕਿੰਨੇ ਅਹ, ਜਿਹੜੇ ਮੁੰਡੇ ਨੇ ਤੁਹਾਡੇ ਕੋਲ ਦਾਖਲ ਹੋ ਚੁੱਕੇ ਨੇ ਨਸ਼ਾ ਕਰਨ ਵਾਲੇ? ਕੋਈ ਡੇਟਾ ਹੈਗਾ ਤੁਹਾਡੇ
ਹੈਗਾ ਜੀ, ਹੈਗਾ। ਤੁਹਾਡੇ ਜੇ ਪਹਿਲਾਂ ਪਹਿਲਾਂ ਸੀਗੇ ਜੀ ਤਕਰੀਬਨ ਸੱਤ ਸੌ ਸੀ, ਹੁਣ ਚੌਦਾਂ ਸੌ ਦੇ ਕਰੀਬ ਹੈ ਜੀ।
ਇਹ ਪੂਰੇ ਪੰਜਾਬ ਦੇ ਵਿੱਚ?
ਡਾਕਟਰ ਸਾਹਿਬ, ਡਾਕਟਰ ਸਾਹਿਬ, ਪੁਲਿਸ ਵੀ ਇਨਵੋਲਵ ਹੈ, ਉਹਨਾਂ ਦਾ ਕੋਈ ਡਰੋਪ ਟੈਸਟ ਹੋਏਗਾ ਜੀ ਮੁਲਾਜ਼ਮਾਂ ਦਾ, ਜਿਹੜੇ ਪੁਲਿਸ ਇਨਵੋਲਵ ਹੈ ਵਿੱਚ?
ਇਹ ਪੂਰੇ ਪੰਜਾਬ ਦਾ ਡਾਟਾ ਜੀ। ਹਾਂਜੀ, ਦੇਖੋ, ਅਹ ਜਦੋਂ ਜਦੋਂ ਆਪਾਂ ਇੱਕ ਨਾ ਜੀ ਲੜਾਈ ਲੜਦੇ ਆ ਨਾ ਜੀ, ਅਹ ਜਦੋਂ ਆਪਣੀ ਜੇ ਸਪੋਜ਼ ਪਾਕਿਸਤਾਨ ਨਾਲ ਲੜਾਈ ਲੜੀ ਹੋਈ ਹੈ ਜੀ, ਉਹਦੇ ਵਿੱਚ ਅਹ, ਮਤਲਬ ਫੌਜ ਵੀ ਕੰਮ ਕਰ ਰਹੀ ਸੀ, ਆਪਣੇ ਪਿੰਡਾਂ ਦੇ ਵਿੱਚ ਵੀ ਬੰਦੇ ਜਿਹੜੇ ਸੀਗੇ, ਉਹਨਾਂ ਨੇ ਐਕਚੁਅਲੀ ਜਿਹੜੀ ਲੜਾਈ ਸੀ, ਉਹ ਕਿਹਾ ਜਾਂਦਾ ਕਿ ਪਿੰਡਾਂ ਦੇ ਬੰਦਿਆਂ ਨੇ ਤੇ ਬ੍ਰਿਟਿਸ਼ ਨੇ ਲੜ ਕੇ ਜਿੱਤੀ ਸੀ। ਉਹ ਗੱਡਿਆਂ ਦੇ ਉੱਤੇ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਸੀ। ਮੈਂ ਬਚਪਨ 'ਚ ਛੋਟਾ ਜਿਹਾ ਹੁੰਦਾ ਸੀਗਾ। ਇਸ ਵੇਲੇ ਜਿਹੜਾ ਮੁੱਦਾ ਹੈਗਾ ਜੀ, ਉਹ ਹੈਗਾ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਇਹਨਾਂ ਨੇ ਹਾਲਤ ਕੀਤੀ ਸੀ, ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ ਜੀ। ਮਾਵਾਂ ਸਾਡੇ ਕੋਲੇ ਰੋਂਦੀਆਂ ਆਉਂਦੀਆਂ ਸੀ, ਲੋਕ ਹੈਲਪਲੈਸ ਮਹਿਸੂਸ ਕਰ ਰਹੇ ਸੀ। ਉਹ ਮਤਲਬ ਜੋ ਪਿਛਲੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਚਲੋ ਕੁਛ ਤਾਂ ਬਿੰਨੇ ਜੀ ਤੁਹਾਡੇ ਵਰਗੇ ਜਿਹੜੇ ਬੰਦੇ ਆ ਜਿਹਨਾਂ ਨੂੰ ਦਸ ਪੰਦਰਾਂ ਵੀਹ ਸਾਲ ਹੋ ਗਏ ਪੰਜਾਬ 'ਚ, ਕਦੇ ਤੁਸੀਂ ਗੈਂਗਸਟਰ ਦਾ ਨਾਂ ਸੁਣਿਆ ਸੀ? ਅਸੀਂ ਸੁਣਦੇ ਸੀ ਵੀ ਵਾਸੇਪੁਰ ਤੇ ਫਲਾਨੇ ਜੀ, ਯੂਪੀ ਬਿਹਾਰ 'ਚ ਹੁੰਦੇ ਸੀ ਗੈਂਗਸਟਰ। ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਕੌਣ ਲੈ ਕੇ ਆਇਆ? ਪੰਜਾਬ ਦੇ ਵਿੱਚ ਨਸ਼ੇ ਨਹੀਂ ਹੁੰਦੇ ਸੀ। ਮੈਂ ਖੁਦ ਜਿਹੜਾ ਹੈਗਾ ਉਹ ਚੁਰਾਨਵੇਂ ਦੇ ਵਿੱਚ, ਮੈਂ ਬਾਨਵੇਂ ਚੁਰਾਨਵੇਂ ਦੇ ਵਿੱਚ ਮੈਂ ਐਚ I we AIDS ਦੇ ਉੱਤੇ ਪਹਿਲੀ ਰਿਸਰਚ ਕੀਤੀ ਸੀ ਨਾਰਥਰਨ ਇੰਡੀਆ ਦੇ ਵਿੱਚ, ਪੀਜੀਆਈ ਨਾਲ ਮਿਲ ਕੇ ਕੀਤੀ ਸੀ। ਪੰਜਾਬ ਦੇ ਵਿੱਚ ਇੱਕ ਬੰਦਾ ਵੀ ਟੀਕਾ ਲਾਉਣ ਵਾਲਾ ਨਹੀਂ ਸੀਗਾ, ਇੰਜੈਕਟਿੰਗ ਡਰੱਗ ਯੂਜ਼ਰ ਨਹੀਂ ਸੀਗਾ। ਸਿਰਫ ਫੀਮ ਤੇ ਭੁੱਕੀ ਵਾਲੇ ਹੁੰਦੇ ਸੀ, ਉਹ ਵੀ ਕਿਸੇ ਕਿਸੇ ਪਿੰਡ 'ਚ ਹੁੰਦਾ ਸੀ, ਸਾਰੇ ਪਿੰਡਾਂ 'ਚ ਨਹੀਂ ਹੁੰਦੇ ਸੀ। ਇਹ ਨਸ਼ਾ ਕੌਣ ਲੈ ਕੇ ਆਇਆ ਜੀ ਵਾਲੋ ਨੂੰ? ਇਸ ਵੇਲੇ ਮੁੱਦਾ ਜਿਹੜਾ ਹੈਗਾ ਉਹ ਹੈਗਾ ਕਿ ਅਸੀਂ ਬੱਚਿਆਂ ਨੂੰ ਟੀਕੇ ਲਾਉਣ ਤੋਂ ਰੋਕਣਾ। ਜਿਹੜੇ ਬੰਦੇ ਆਪਣੇ ਛੋਟਾ ਨੰਬਰ ਨਹੀਂ ਹੁੰਦਾ ਜੀ ਦਸ ਲੱਖ, ਜਿਹੜੇ ਬੰਦੇ ਨਸ਼ੇ ਦੀ ਲਤ ਲੱਗ ਗਈ ਹੈ ਜਿਹਨਾਂ ਨੂੰ, ਉਹਨਾਂ ਨੂੰ ਇਹਦੇ ਚੋਂ ਕੱਢਣਾ ਆਪਾਂ, ਉਹਨਾਂ ਨੂੰ ਉਹਨਾਂ ਨੂੰ ਕੰਮ ਤੇ ਲਾਣਾ। ਇਸ ਵੇਲੇ ਆਪਾਂ ਜਿਹੜਾ ਫੋਕਸ ਹੈ ਨਾ ਜੀ, ਉਹ ਦੂਜੀਆਂ ਗੱਲਾਂ ਤੇ ਵੀ ਉਹ ਕੋਈ ਕਹਿ ਦਿੰਦਾ ਜੀ ਵੀ ਅਹ, ਇੱਥੋਂ ਵਿਧਾਨ ਸਭਾ ਤੋਂ ਮੇਰਾ ਟੈਸਟ ਕਰਾਓ, ਉਹਦਾ ਟੈਸਟ ਕਰਾਓ, ਇਹ ਗੱਲਾਂ ਵੀ ਹੋ ਜਾਣਗੀਆਂ, ਇਹਨਾਂ ਦੇ ਸਾਰਿਆਂ ਦੇ ਟੈਸਟ ਵੀ ਹੋ ਜਾਣਗੇ, ਟੈਸਟ ਸਾਰਿਆਂ ਦੇ ਹੋ ਜਾਣਗੇ, ਸਭ ਦੇ ਟੈਸਟ ਹੋ ਜਾਣਗੇ।
ਡਾਕਟਰ ਸਾਹਿਬ, ਤੁਸੀਂ ਚਿੰਤਾ ਦੇ ਵਿੱਚੋਂ ਤੁਸੀਂ ਚਿੰਤਾ ਤੁਸੀਂ ਚਿੰਤਾ ਜਤਾਈ ਹੈ।
ਤੁਹਾਡੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪੋਲੀਟੀਸ਼ੀਅਨ ਕਹਿੰਦੇ ਆ, ਮੀਡੀਆ ਤੁਸੀਂ ਵੀ ਕਹਿੰਦੇ ਵੀ ਸਾਡਾ ਵੀ ਕਰਾਓ, ਤੁਹਾਡਾ ਵੀ ਕਰਾ ਦਿੰਦੇ ਆ।
ਨਹੀਂ ਤੁਸੀਂ ਚਿੰਤਾ ਜਤਾਈ ਹੈ ਕਿ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ।
ਕਰਾਓ ਕਰਾਓ ਸਰ, ਕਰਾਓ ਜੀ, ਸਭ ਤੋਂ ਪਹਿਲਾਂ ਮੇਰਾ ਕਰਾਓ ਜੀ।
ਇਹ ਚਿੰਤਾ ਰਾਜਪਾਲ ਨੇ ਵੀ ਜਤਾਈ ਹੈ ਜੀ। ਰਾਜਪਾਲ ਅ, ਜਿਹੜੇ ਪੈਦਲ ਯਾਤਰਾ ਕਰ ਰਹੇ ਨੇ, ਲੇਕਿਨ ਉਸ ਦੇ ਵਿੱਚ ਕਿਸੇ ਵੀ ਸਿਆਸਤਦਾਨ ਦਾ ਯੋਗਦਾਨ ਨਹੀਂ ਰਿਹਾ। ਇਹ ਇਹਦੇ ਵਿੱਚ ਕਮੀ ਕਿਉਂ ਹੈ ਸਰ?
ਦੇਖੋ, ਅਹ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨੈਸ਼ਨਲ ਕਮਿਸ਼ਨਰ, ਅਸੀਂ ਇੱਕ ਤਹੱਈਆ ਕਰਕੇ ਇੱਕ ਇਨੀਸ਼ੀਏਟਿਵ ਲਿਆ ਜਿਹੜਾ ਕਿ ਜਿਹਦੀ ਐਪਰੀਸੀਏਸ਼ਨ ਪੰਜਾਬ 'ਚ ਵੀ ਹੋ ਰਹੀ ਹੈ, ਦੂਜੇ ਸੂਬਿਆਂ 'ਚ ਵੀ ਹੋ ਰਹੀ ਹੈ, ਯੂਨੀਅਨ ਹੋਮ ਮਿਨਿਸਟਰ ਨੇ ਵੀ ਕੀਤੀ ਹੈ। ਮਤਲਬ ਕੋਈ ਇਹੋ ਜਿਹਾ ਲੀਡਰ ਨਹੀਂ ਹੋਊਗਾ ਜਿਹਨੇ ਇਹ ਨਾ ਕਿਹਾ ਹੋਵੇ ਵੀ ਕੰਮ ਤਾਂ ਬਹੁਤ ਚੰਗਾ ਜੀ। ਤੇ ਉਹ ਵੀ ਆਪਣੇ ਜਿਹੜੇ ਜਿਹੜੇ ਸਾਰੇ ਜਣੇ ਉਹਨੂੰ ਕਰ ਰਹੇ ਆ, ਕੋਈ ਗੱਲ ਨਹੀਂ, ਜਿਹੜਾ ਵੀ ਇਹਨੂੰ ਸਪੋਰਟ ਕਰਦਾ ਉਹਦਾ ਅਸੀਂ welcome.
ਨਹੀਂ, ਰਾਜਪਾਲ ਰਾਜਪਾਲ ਕਰ ਰਹੇ ਨੇ ਜੀ ਪੈਦਲ ਯਾਤਰਾ, ਤੁਹਾਨੂੰ ਲੱਗਦਾ ਨਹੀਂ ਸੀ ਕਿ ਪੰਜਾਬ ਸਰਕਾਰ ਨੂੰ ਯੋਗਦਾਨ ਉੱਤੇ ਕਿਤੇ ਨਾ ਕਿਤੇ ਨਿਭਾਉਣਾ ਚਾਹੀਦਾ ਸੀਗਾ?
ਦੇਖੋ ਦੇਖੋ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਦੇਖੋ, ਮੈਂ ਹਰ ਇੱਕ ਬੰਦਾ ਕੰਮ ਕਰ ਰਿਹਾ ਨਾ ਜੀ, ਮੈਂ ਵੀ ਕੰਮ ਕਰ ਰਿਹਾ, ਰਾਜਪਾਲ ਸਾਹਿਬ ਵੀ ਕਰ ਰਹੇ ਆ। ਜਿਹੜਾ ਇੱਕ ਹੈੱਡ ਆਫ the state ਹੁੰਦਾ, ਜਿਹੜਾ ਇੱਕ ਹੈੱਡ ਆਫ the government ਹੁੰਦਾ, ਉਹਨਾਂ ਦੇ ਲੈਵਲ ਤੇ ਇਹ ਗੱਲਬਾਤ ਚੰਗੀ ਹੁੰਦੀ ਆ। ਆਪਣਾ ਜਿਹੜਾ ਹੈਗਾ, ਜੇ ਗੱਲ ਜੇ ਨਸ਼ੇ ਛਡਾਉਣ ਦੀ ਕਰ ਰਿਹਾ, ਜਿਹੜਾ ਵੀ ਕਰ ਰਿਹਾ, ਚਾਹੇ ਯੂਨੀਅਨ ਹੋਮ ਮਿਨਿਸਟਰ ਕਰ ਰਿਹਾ, ਜਿਹੜਾ ਵੀ ਕਰ ਰਿਹਾ, ਚੰਗੀ ਗੱਲ ਹੈ ਜੀ।
ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਸੀ ਕਿ ਜਿਵੇਂ ਕੋਈ ਸਰਕਾਰੀ ਮੁਲਾਜ਼ਮ ਜਾਂ ਫਿਰ ਸਰਕਾਰੀ ਅਧਿਕਾਰੀ ਨਸ਼ਾ ਵੇਚਣ ਵਾਲਾ ਜਾਂ ਫਿਰ ਉਹਨਾਂ ਤਸਕਰੀ 'ਚ ਹੋਏਗਾ, ਉਹਦੇ ਘਰ ਤੇ ਪੀਲਾ ਪੰਜਾ ਚੱਲੇਗਾ?
ਹਾਂ, ਔਰ ਤੁਹਾਡੇ ਸਾਹਮਣੇ ਹੋ ਰਿਹਾ ਜੀ, ਫੜ ਲਈ ਕੁੜੀ, ਕੱਢਤੀ ਜੀ, ਹੁਣ ਅੱਗੇ ਚੱਲੇਗਾ ਚੱਲੇਗਾ ਜੀ, ਕੋਈ ਰਿਆਇਤ ਨਹੀਂ ਹੋਏਗੀ। ਦੇਖੋ, ਉਹਦੇ 'ਚ ਜਿਹੜਾ ਤੁਹਾਡਾ ਨਾ ਜੀ ਘਰ ਵਾਲੀ ਗੱਲ ਹੈ, ਉਹਦੇ 'ਚ ਦੋ ਇਸ਼ੂ ਆ ਜਾਂਦੇ ਆ। ਇੱਕ ਤਾਂ ਹੈਗਾ ਕਿ ਉਹਨੇ ਮਤਲਬ ਜ਼ਮੀਨ ਉਹਦੀ ਆਪਣੀ ਹੈ, ਇਹ ਪੀਲਾ ਪੰਜਾ ਸਿਰਫ ਉੱਥੇ ਚੱਲਦਾ ਜਿੱਥੇ ਜ਼ਮੀਨ ਉਹਦੀ ਆਪਣੀ ਨਹੀਂ ਹੈ। ਉਹਨੇ ਧੱਕੇ ਨਾਲ ਦੱਬੀ ਹੋਈ ਸੀ, ਪਿੰਡ ਵਾਲੇ ਕੇਸ ਲੜਦੇ ਪਏ ਸੀ, ਉਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਹੈ ਕਿ ਉਹ ਪੰਚਾਇਤ ਦੀ ਜ਼ਮੀਨ ਹੈ ਜਾਂ ਉਹਨੇ ਕਿਸੇ ਹੋਰ ਬੰਦੇ ਦੀ ਦੱਬੀ ਹੋਈ ਜ਼ਮੀਨ ਹੈ। ਉਹ ਇੱਕ ਉਹਦਾ ਮਤਲਬ ਐਡੀਸ਼ਨਲ ਇਸ਼ੂ ਹੈ ਜੀ।
ਸਰ, ਜੋ ਨਸ਼ਾ ਵੇਚ
ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਤੁਹਾਡੇ ਕੋਲ ਜਿਹੜਾ ਰਿਕਵਰ ਹੋਇਆ? ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਰਿਹਾ ਜਿਹੜਾ ਅਹ, ਤੁਹਾਡੇ ਕੋਲ ਰਿਕਵਰ ਹੋਇਆ ਜੀ ਪੰਜਾਬ ਦੇ ਵਿੱਚ?
ਹਾਂ, ਇਹ ਅੱਛਾ ਸਵਾਲ ਹੈ ਜੀ ਇਹਨਾਂ ਦਾ। ਦੇਖੋ, ਆਪਾਂ ਵੈਸੇ ਮੰਨਦੇ ਨਹੀਂ ਹੈ ਸ਼ਰਾਬ ਨੂੰ ਨਸ਼ਾ, ਮੰਨਦੇ ਆਪਾਂ?
ਨਾ ਜੀ, ਠੀਕ ਹੈ।
ਠੀਕ ਹੈ ਜੀ। ਉਹ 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 ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ, ਹਰਿਆਣੇ 'ਚ ਵੀ ਔਰ ਈਵਨ ਗੁਜਰਾਤ ਦੇ ਵਿੱਚ ਵੀ ਜਿਹੜਾ ਡਰਾਈ ਸਟੇਟ ਹੈ, ਸਭ ਤੋਂ ਜ਼ਿਆਦਾ ਨਸ਼ਾ ਕਿਸੇ ਵੀ ਸੂਬੇ ਦੇ ਵਿੱਚ ਇਨਕਲੂਡਿੰਗ ਪੰਜਾਬ ਸ਼ਰਾਬ ਹੈ ਜੀ।
ਤੁਸੀਂ ਦੱਸ ਸਕਦੇ ਹੋ।
ਪ੍ਰਬੰਧਨ
ਸੁਣ ਲਓ, ਸੁਣ ਲਓ ਜੀ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਮੇਰੀ ਗੱਲ ਨੂੰ ਸੁਣ ਲਓ ਜੀ, ਸੁਣ ਲਓ। ਦੂਜਾ ਨਸ਼ਾ ਹੈਗਾ ਭੰਗ। ਜੇ ਓਵਰਆਲ ਦੇਖੀਏ, ਜੇ ਆਪਾਂ ਨੰਬਰ ਦੇਖੀਏ, ਗਿਣਤੀ ਦੇਖੀਏ, ਦੂਜਾ ਭੰਗ ਹੈ। ਹੁਣ ਇਹਨਾਂ ਦੋਨਾਂ ਨੂੰ ਆਪਾਂ ਨਸ਼ਾ ਨਹੀਂ ਮੰਨਦੇ ਮੰਨ ਲਓ ਨਾ। ਭੰਗ ਨੂੰ ਤਾਂ ਆਪਾਂ ਕੋਈ ਭੋਲੇ ਦਾ ਪ੍ਰਸਾਦ ਕਹਿੰਦਾ ਜੀ, ਕੋਈ ਇਹਨੂੰ ਸੁੱਖ ਨਿਦਾਨ ਸੁੱਖ ਨਿਧਾਨ ਕਹਿੰਦਾ। ਸੋ ਇਹ ਬਹੁਤ ਸਾਰੇ ਦੇਸ਼ਾਂ 'ਚ ਬੈਨਡ ਹੈ, ਬਹੁਤ ਦੇਸ਼ਾਂ 'ਚ ਲੀਗਲਾਈਜ਼ ਵੀ ਕੀਤਾ। ਇਹ ਦੋ ਜਿਹੜੇ ਮੋਸਟ ਕਾਮਨ ਨਸ਼ੇ ਆ। ਤੀਜੇ ਨੰਬਰ ਤੇ ਆਉਂਦੇ ਆ ਜਿਹੜੇ ਨਾਰਕੋਟਿਕਸ ਕਹਿੰਦੇ ਆ ਅਸੀਂ, ਤੀਜੇ ਨੰਬਰ ਤੇ ਨਾਰਕੋਟਿਕਸ ਹੈ। ਤੇ ਹੁਣ ਇੱਕ ਨਵਾਂ ਜਿਹੜਾ ਜਿਹੜਾ ਇਹਨਾਂ ਦਾ ਸਵਾਲ ਹੈ ਨਾ, ਇਹਨੂੰ ਸਮਝਣ ਦੀ ਲੋੜ ਹੈ। ਹੁਣ ਜਿਹੜੀ ਤੁਹਾਡੀ ਫੀਮ ਦੀ ਖੇਤੀ ਹੈ ਨਾ ਆਪਣੇ ਓਪੀਐਮ ਦੀ, ਇਹ ਬੰਦ ਹੋ ਰਹੀ ਹੈ ਜੀ ਜਦੋਂ ਦੀ ਸਰਕਾਰ ਆਈ ਹੈ ਤਾਲਿਬਾਨ ਦੀ ਨਾ ਜੀ। ਉਹ ਉਹ ਜਿਹੜੇ ਮੁਸਲਿਮਸ ਦੇ ਵਿੱਚ ਉਹਨਾਂ ਦਾ ਆਪਣਾ ਕਲਚਰ ਹੈ। ਇੱਕ ਨੇ ਇੱਕ ਹੋਰ ਪਲਾਂਟ ਹੈ, ਹੁਣ ਐਫੀਡਰੀਨ ਆ ਰਹੀ ਹੈ ਜੀ, ਜਿਹਦੇ ਚ ਤੁਹਾਡੇ ਮੈਥਮਫੇਟਾਮਿਨ ਸੁਣੀ ਹੋਣੀ ਹੈ ਤੁਸੀਂ ਮੰਨ ਲਓ ਨਾ, ਉਹ ਉਹ ਵੀ ਉਹ ਮਤਲਬ ਹੁਣ ਨਵੇਂ ਨਵੇਂ ਕਿਸਮ ਦੇ ਨਸ਼ੇ ਆ ਰਹੇ ਆ। ਸੋ ਅਸੀਂ ਪੂਰਾ ਸੁਚੇਤ ਹੈ ਉਹਦੇ ਵਾਸਤੇ। ਕੋਕੇਨ ਪੰਜਾਬ 'ਚ ਨਹੀਂ ਜ਼ਿਆਦਾ ਹੁੰਦੀ, ਅਮਰੀਕਾ ਵਗੈਰਾ 'ਚ ਹੁੰਦੀ ਸੀ, ਉਹ ਆ ਰਹੀ ਆ। ਹੁਣ ਨਵੇਂ ਨਸ਼ੇ ਜਿਹੜੇ ਹੈਗੇ ਆ ਉਹ ਐਡ ਕੀਤੇ ਜਾ ਰਹੇ ਆ। ਈਵਨ ਜਿਹੜੀਆਂ ਤੁਹਾਡੀਆਂ ਐਨਰਜੀ ਡਰਿੰਕਸ ਆ, ਜਿਹੜੀਆਂ ਮੈਂ ਬੈਨ ਕੀਤੀਆਂ ਸਕੂਲਾਂ ਦੇ ਵਿੱਚ, ਉਹ ਵੀ ਜਿਹੜਾ ਹੈਗਾ ਕਾਫੀ ਮਾਤਰਾ ਦੇ ਵਿੱਚ, ਉਹ ਵੀ ਇੱਕ ਚੈਲੰਜ ਹੈ, ਉਹ ਵੀ ਐਡਿਕਟਿੰਗ ਹੈਗੀਆਂ, ਉਹ ਵੀ ਹੈਬਿਟ ਫਾਰਮਿੰਗ ਆ। ਉੱਥੋਂ ਸ਼ੁਰੂਆਤ ਕਰਦੇ ਆ ਸਕੂਲਾਂ ਦੇ ਵਿੱਚ। ਸਟ੍ਰਾਬੇਰੀ ਤੁਸੀਂ ਦੇਖਿਆ ਹੈਗਾ। ਉਹ ਅਸੀਂ ਹੁਣ ਜਿਹੜਾ ਇਹ ਪਹਿਲੀ ਵਾਰੀ ਹੈ ਕਿ ਅਸੀਂ ਇਹਨੂੰ ਸਾਰੇ ਫਰੰਟ ਦੇ ਉੱਤੇ ਬੱਚਿਆਂ ਦੀ ਐਜੂਕੇਸ਼ਨ, ਤਾਂ ਕਿ ਹੋਰ ਲੋਕ ਨਸ਼ਾ ਨਾਲ ਨਾ ਲੱਗਣ, ਪੇਰੈਂਟਸ ਦੀ ਇਨਵੋਲਵਮੈਂਟ, ਠੀਕ ਹੈ ਜੀ, ਪੰਚਾਇਤਾਂ ਦੀ ਇਨਵੋਲਵਮੈਂਟ, ਸਰਕਾਰ ਦਾ ਤਹਈਆ ਕਰਕੇ ਫੈਸਲਾ ਕਰਨਾ, ਮੀਡੀਆ ਦਾ, ਲੋਕਾਂ ਦਾ ਉਹਨੂੰ ਸਪੋਰਟ ਮਿਲਣਾ। ਸੋ ਇਸ ਵੇਲੇ ਅਹ, ਜਦੋਂ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ ਨਾ, ਫਿਰ ਉਹ ਯੁੱਧ ਕਾਮਯਾਬ ਹੁੰਦਾ। ਸੋ ਇਹ-
ਪੰਜਾਬ ਦੇ ਵਿੱਚ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹੇ ਗਏ ਨੇ, ਉਹਨਾਂ 'ਚ ਕਿਹੋ ਜਿਹੀਆਂ ਸੁਵਿਧਾਵਾਂ ਹੁਣ ਤੁਸੀਂ ਉਪਲਬਧ ਕਰਾਈਆਂ ਨਾਲ?
ਹਾਂ, ਉਹਦੇ ਚ ਅਸੀਂ ਜੋ ਅ, ਪਹਿਲਾਂ ਨਹੀਂ ਸੀ, ਉਹਦੇ ਚ ਇੱਕ ਤਾਂ ਅਸੀਂ ਕਾਉਂਸਲਰਸ ਬਹੁਤ ਵਧਾ ਰਹੇ ਹਾਂ। ਪਹਿਲਾਂ ਮੈਂ ਆਪਣੇ ਜਿਹੜੇ ਸੀਨੀਅਰ ਮੈਡੀਕਲ ਅਫਸਰ ਹੈ, ਉਹ ਅਠਾਈ ਬੰਦੇ ਹੁਣੇ ਜਿਹੜਾ ਹੈਗਾ ਤੁਹਾਡਾ ਆਈਆਈਐਮ ਅਹਿਮਦਾਬਾਦ ਤੋਂ ਟ੍ਰੇਨਿੰਗ ਕਰਕੇ ਆਏ ਆ ਜੀ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ। ਹਰ ਦੋ ਹਫ਼ਤੇ ਬਾਅਦ, ਮਹੀਨੇ ਦੇ ਵਿੱਚ ਸੌ, ਹਰ ਦੋ ਹਫ਼ਤੇ ਬਾਅਦ ਪੰਜਾਹ ਬੰਦੇ ਡਾਕਟਰ, ਨਰਸਸ, ਉਹ ਜਿਹੜਾ ਸਾਡਾ ਨੈਸ਼ਨਲ ਡਰੱਗ ਡਿਪੈਂਡੈਂਸ ਤੇ ਟ੍ਰੀਟਮੈਂਟ ਸੈਂਟਰ ਹੈ, ਉੱਥੇ ਟ੍ਰੇਨਿੰਗ ਕਰਨ ਭੇਜ ਰਹੇ ਆ ਜੀ ਉਹਨਾਂ ਨੂੰ। ਤੋ ਅਸੀਂ ਸਾਰੇ ਜਿੰਨੇ ਆਲ ਪੋਸੀਬਲ ਜਿੰਨੇ ਹੁੰਦੇ ਆ, ਤੇ ਸਕਿੱਲ ਡਿਵੈਲਪਮੈਂਟ ਤੁਹਾਨੂੰ ਸੈਂਟਰ ਦੱਸਿਆ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹ ਰਹੇ ਆ ਔਰ ਉਹਨਾਂ ਦੀ ਹੰਡਰਡ ਪਰਸੈਂਟ।
ਡਾਕਟਰ ਸਾਹਿਬ, ਪਟਿਆਲੇ ਦਾ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜਿਹੜਾ ਪੰਜ ਸਾਲਾਂ ਤੋਂ ਬੰਦ ਪਿਆ, ਉਸ ਬਾਰੇ ਤੁਹਾਡਾ ਕੀ?
ਕਿਹੜਾ ਜੀ?
ਆਪਣੇ ਪਟਿਆਲੇ ਰਜਿੰਦਰਾ ਹਸਪਤਾਲ ਦੇ ਪੰਜ ਸਾਲ ਹੋ ਗਏ ਉਹਨੂੰ ਬੰਦ।
ਉਹ ਉਹ ਉਹਦੇ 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 ਵਿੱਚ ਇਸ਼ੂ ਹੈਗਾ ਕਿ ਉਹ ਆਊਟਸੋਰਸ ਕੀਤਾ ਸੀ ਪਿਛਲੀ ਗਵਰਨਮੈਂਟ ਨੇ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਦੇ ਦਿਓ, ਅਸੀਂ ਚਲਾ ਲਾਂਗੇ, ਉਹਨਾਂ ਨੇ ਨਹੀਂ ਦਿੱਤਾ। ਅਸੀਂ ਹੁਣ ਸਾਡੇ ਸਾਹਨੀ ਸਾਹਿਬ ਨੇ, ਤੁਹਾਨੂੰ ਪਤਾ ਹੀ ਹੈ ਵੀ ਢਾਈ ਸੌ ਬੰਦਿਆਂ ਦਾ ਉਹ ਬੰਦ ਨਹੀਂ ਪਿਆ, ਉਹ ਚੱਲਦਾ ਪਿਆ। ਉਹ ਇੱਕ ਆਊਟਸੋਰਸ ਏਜੰਸੀ ਕੋਲ ਆ, ਉਹਨਾਂ ਦਾ ਮੇਰਾ ਖਿਆਲ ਅਗਲੇ ਸਾਲ 'ਚ ਖਤਮ ਹੋ ਜਾਣਾ।
ਡਾਕਟਰ ਸਾਹਿਬ,
ਡਾਕਟਰ ਸਾਹਿਬ,
ਡਾਕਟਰ ਸਾਹਿਬ, ਇੱਕ ਮਹਿਲਾ ਕਾਂਸਟੇਬਲ ਚਿੱਟੇ ਦੇ ਨਾਲ ਫੜੀ ਜਾਂਦੀ ਹੈ,
ਡਾਕਟਰ ਸਾਹਿਬ, ਕਿਉਂਕਿ ਡਾਕਟਰਾਂ ਦੀ ਬੜੀ ਕਮੀ ਚੱਲ ਰਹੀ ਹੈ।
ਇੱਕ ਮਿੰਟ ਜੀ।
ਪਰ ਮਹਿਲਾ ਕਾਂਸਟੇਬਲ ਜਿਹੜੀ ਚਿੱਟੇ ਦੇ ਨਾਲ ਫੜੀ ਗਈ ਹੈ, ਤੁਹਾਨੂੰ ਕੀ ਲੱਗਦਾ ਕਿ ਪੁਲਿਸ ਮੁਲਾਜ਼ਮ ਵੀ ਇਸ ਤਰ੍ਹਾਂ ਸਪਲਾਈ ਕਰ ਰਿਹਾ? ਪਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਦੀ ਜਿਹੜੀ ਜਾਂਚ ਆ ਉਹ ਐਨਆਈਏ ਤੋਂ ਕਰਵਾਉਣੀ ਚਾਹੀਦੀ ਹੈ, ਕਿ ਪੰਜਾਬ ਪੁਲਿਸ ਜਾਂ ਪੰਜਾਬ ਤੋਂ ਵਿਸ਼ਵਾਸ ਨਹੀਂ ਹੈ ਜੀ?
ਚਲੋ ਅਹ, ਬਾਜਵਾ ਸਾਹਿਬ ਦਾ ਮੈਂ ਹੁਣ ਕੀ ਕਹਾਂ, ਤੁਹਾਨੂੰ ਯਾਦ ਹੈ ਕੈਪਟਨ ਸਾਹਿਬ ਨੇ ਕੀ ਕਿਹਾ ਸੀ? ਠੀਕ ਹੈ ਜੀ, ਕੈਪਟਨ ਸਾਹਿਬ ਨੇ ਕੀ ਕਿਹਾ ਸੀਗਾ? ਤੁਸੀਂ ਦੱਸੋ ਉਹਦੀ ਜਾਂਚ ਕਿੱਥੋਂ ਕਰਾਈਏ? ਜਦੋਂ ਦੇਖੋ ਇਸ ਵੇਲੇ ਸਾਡੀ ਜ਼ੀਰੋ ਟੋਲਰੈਂਸ ਆ। ਮਹਿਲਾ ਨੂੰ ਫੜਿਆ ਨਾ ਅਸੀਂ ਵੱਲੋਂ, ਉਹਨੂੰ ਡਿਸਮਿਸ ਵੀ ਕਰਤਾ ਤੇ ਉਹਦੇ ਤੇ ਬਾਕੀ ਸਾਰੀ ਕਾਰਵਾਈ ਵੀ ਹੋ ਰਹੀ ਆ। ਦੇਖੋ, ਕਿਤੇ ਨਾ ਕਿਤੇ ਅਹ, ਜਿਹੜਾ ਸੀਗਾ ਨਾ ਜੀ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਸਿਆਸੀ ਪੁਸ਼ਤ ਪਨਾਹੀ ਜੋ ਹੁਣ ਨਹੀਂ ਹੈ। ਤੁਸੀਂ ਦੱਸ ਦਿਓ ਵੀ ਜੇ ਤਾਂ ਜਿਵੇਂ ਉਹਨਾਂ ਦੇ ਬੰਦਿਆਂ ਤੇ ਲੱਗਦਾ ਵੀ ਜਿਹੜੇ ਬੰਦੇ ਸੌ ਸੌ ਤੋਂ ਜ਼ਿਆਦਾ ਬੰਦੇ ਮਰ ਗਏ ਨਕਲੀ ਸ਼ਰਾਬ ਪੀ ਕੇ, ਉਹ ਬੰਦਾ ਕਿਹਦਾ ਇਲੈਕਸ਼ਨ ਏਜੰਟ ਸੀਗਾ ਜੀ? ਜਿਹੜੇ ਬੰਦਿਆਂ ਦੇ ਉਹਨਾਂ ਦੇ ਕੇਸ ਬਣੇ ਆ, ਉਹਨਾਂ ਦੇ ਇਲੈਕਸ਼ਨ ਏਜੰਟ ਸੀਗੇ ਕਿ ਨਹੀਂ ਸੀਗੇ ਜੀ? ਉਹਨਾਂ ਦੇ ਨਾਮ ਵੀ ਤੁਹਾਨੂੰ ਪਤਾ, ਚਾਹੇ ਉਹ ਕੈਨੇਡਾ 'ਚ ਭੱਜ ਗਏ ਹੋਏ ਆ। ਉਹ ਸਿਆਸੀ ਪੁਸ਼ਤ ਪਨਾਹੀ ਖਤਮ ਹੋਈ ਹੈ। ਜਿਹੜਾ ਪੁਲਿਸ ਦਾ, ਪੋਲੀਟੀਸ਼ੀਅਨ ਦਾ ਔਰ ਗੈਂਗਸਟਰ ਦਾ ਜਿਹੜਾ ਨੈਕਸਸ ਸੀਗਾ, ਉਹਨੂੰ ਬ੍ਰੇਕ ਕਰ ਰਹੇ ਆ ਜੀ। ਤੇ ਉਹਦੇ ਚ ਨੇਚਰਲੀ ਜੇ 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 ਪੋਲੀਟੀਸ਼ੀਅਨ, ਪੁਲਿਸ ਤੇ ਗੈਂਗਸਟਰ ਤੇ ਸਮਗਲਰ ਦਾ ਨੈਕਸਸ ਸੀਗਾ, ਤੇ ਉਹਦੇ ਚ ਪੁਲਿਸ ਆਉਂਦੀ ਹੈ ਵਿੱਚ, ਉਹਦੇ ਚ ਪੋਲੀਟੀਸ਼ੀਅਨ ਵੀ ਆਉਂਦੇ ਆ, ਪੁਲਿਸ ਵੀ ਆਉਂਦੀ ਆ। ਸੋ ਇਹਨਾਂ ਨੂੰ ਇਹਨਾਂ ਉੱਥੇ ਹਿੱਟ ਕਰ ਰਹੇ ਆ ਜੀ ਅਸੀਂ।
ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਕਿ ਸਿਹਤ ਸਹੂਲਤਾਂ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਸੱਤਾ ਲੈ ਕੇ ਆਈ ਸੀ। ਤੁਸੀਂ ਅਹ, ਰਜਿੰਦਰਾ ਹਸਪਤਾਲ ਦੀ ਗੱਲ ਕਰ ਰਹੇ ਹਾਂ, ਇੱਕ ਵਾਰ ਹਾਈ ਕੋਰਟ ਦੇ ਵਿੱਚ ਵੀ ਮਸਲਾ ਚਲਾ ਗਿਆ, ਕਮੇਟੀ ਵੀ ਆਈ ਤੁਹਾਡੇ ਕੋਲ, ਲੇਕਿਨ ਜਿਉਂ ਦੇ ਤਿਉਂ ਹਾਲਾਤ ਇਸ ਵਕਤ ਬਣੇ ਹੋਏ ਨੇ। ਬੱਚਾ ਵਾਰਡ ਦੇ ਵਿੱਚ ਕੁਝ ਦਿਨ ਪਹਿਲਾਂ ਡਿਫਾਲਟ ਹੋਇਆ, ਉਸ ਤੋਂ ਪਹਿਲਾਂ ਸੀਟੀ ਸਕੈਨ ਮਸ਼ੀਨ ਕਾਫੀ ਲੰਬਾ ਸਮਾਂ ਬੰਦ ਰਹੀ ਹੈ, ਏਸੀ ਦੇ ਅਹ, ਜਿਹੜੇ ਪਲੱਗ ਉੱਡ ਗਏ। ਇਸ ਨੂੰ ਕਦ ਤੱਕ ਇਹ ਲਾਪਰਵਾਹੀਆਂ ਖਤਮ ਹੋਣਗੀਆਂ?
ਦੇਖੋ, ਅਹ, ਤੁਸੀਂ ਨਾ ਜੀ ਇੱਕ ਜਿਹੜੀ ਰੂਟੀਨ ਮੇਨਟੇਨੈਂਸ ਇਸ਼ੂਜ਼ ਆ ਜੀ, ਇੱਕ ਪਲੱਗ ਦੇ ਵਿੱਚ ਸਪਾਰਕਿੰਗ ਹੋ ਗਈ, ਘਰ 'ਚ ਵੀ ਹੋ ਜਾਂਦੀ ਹੈ ਇਹ, ਮਤਲਬ ਉਹ ਨਾਲ ਦੀ ਨਾਲ ਰੈਕਟੀਫਾਈ ਹੋ ਗਈ।
ਅਸੀਂ ਹੁਣ ਜਿਹੜੇ ਤੁਹਾਡੇ ਜਨਰੇਟਰ ਆ, ਉਹਨਾਂ ਨੂੰ ਅਸੀਂ ਆਟੋ ਸਟਾਰਟ ਤੇ ਕਰ ਰਹੇ ਹਾਂ ਵੀ ਤਾਂ ਕਿ ਜਦੋਂ ਚੱਲੇ ਔਰ ਜਨਰੇਟਰ ਚੱਲੇ ਵੀ ਆ। ਹੁਣ ਇਹ ਕਿਤੇ ਨਾ ਕਿਤੇ ਨਾ ਜੀ, ਜਿਸ ਤਰ੍ਹਾਂ ਮਤਲਬ ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਜੀ, ਤੁਸੀਂ ਜਿਹੜੀ ਸਾਡੀ ਇਹੋ ਜਿਹੀ ਪ੍ਰੀਮੀਅਰ ਇੰਸਟੀਚਿਊਟ ਆ, ਉਹਦੇ ਵਿੱਚ ਪਹਿਲੀ ਵਾਰੀ ਤੁਸੀਂ ਦੇਖੋ ਆਈਸੀਯੂ ਕਿੰਨੀ ਵਧੀਆ ਉਹਦੀ। ਅਸੀਂ ਹੁਣ ਡਾਇਲਸਿਸ ਵੀ ਉਹਦੇ ਵਿੱਚ ਕੱਲ੍ਹ ਅਸੀਂ ਮੈਂ ਕਰਕੇ ਆਇਆ ਜੀ, ਸਾਨੂੰ ਪਟਿਆਲਾ ਹੈਲਥ ਫਾਊਂਡੇਸ਼ਨ ਨੇ ਦਿੱਤਾ ਹੈਗਾ। ਲੋਕਾਂ ਦੇ ਪੀਣ ਲਈ ਪਾਣੀ ਆ। ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਦੇ ਵਿੱਚ ਇੱਕ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਿਹਾ, ਕਿਆ ਤਿਆਰ ਹੈ ਤਕਰੀਬਨ ਉਹ, ਠੀਕ ਹੈ ਜੀ। ਦਵਾਈਆਂ ਜਿਹੜੀਆਂ ਐਮਰਜੈਂਸੀ ਦੇ ਵਿੱਚ, ਇਹ ਬੜੀ ਲੋਕਾਂ ਦੀ ਚਿਰੀ ਮੰਗ ਸੀ ਔਰ ਮੇਰੇ ਮੈਨੂੰ ਇਹ ਸੀਗਾ ਵੀ ਜਦੋਂ ਕੋਈ ਐਮਰਜੈਂਸੀ ਚ ਆਉਂਦਾ, ਉਹਨੂੰ ਕੁਝ ਨਹੀਂ ਪੁੱਛਣਾ, ਕੋਈ ਕਾਰਡ ਨਹੀਂ, ਨਥਿੰਗ, ਸਾਰੀਆਂ ਦਵਾਈਆਂ, ਸਾਰਾ ਸਾਰਾ ਕੁਝ ਉੱਥੇ ਹੋਣਾ ਚਾਹੀਦਾ ਜੀ। ਉਹ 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 ਵੀ ਉਹ ਵੀ ਉਹ ਵੀ ਹੋ ਗਿਆ।
ਡਾਕਟਰਾਂ ਦੀ ਕਮੀ ਕਦ ਤੱਕ ਪੂਰੀ ਹੋਊਗੀ ਤੁਹਾਡਾ?
ਮੈਡੀਕਲ ਕਾਲਜ ਤਾਂ ਨਹੀਂ ਹੈ ਜੀ ਜਿਹੜੀ ਫੀਲਡ ਦੇ ਵਿੱਚ ਹੈ। ਦੇਖੋ ਜਿਹੜੀ ਡਾਕਟਰ, ਸੁਣ ਲਓ ਮੇਰੀ ਬੇਨਤੀ ਸੁਣ ਲਓ, ਅਸੀਂ ਸਾਡੇ ਡਾਕਟਰ ਬੌਂਡ ਭਰਦੇ ਸੀ, ਉਹ ਮੈਂ ਪਹਿਲੀ ਵਾਰੀ ਦੋ ਸੌ ਪਚਵੰਜਾ ਨੂੰ ਦਿੱਤੇ ਅਪਾਇੰਟਮੈਂਟ ਲੈਟਰ।
ਸਿਵਲ ਚ।
ਉਹਨਾਂ ਦੀ ਚਲੋ ਰੈਜ਼ਿਸਟੈਂਸ ਹੈ, ਘੱਟ ਜੁਆਇਨ ਕਰਦੇ ਆ, ਨਹੀਂ ਕਰਦੇ, ਕੋਈ ਪੈਸੇ ਦੇਣਗੇ ਜਾਂ ਕੀ ਹੋਏਗਾ, ਬਟ ਅਸੀਂ ਹੁਣ ਰਾਈਟ ਪਾਥ ਤੇ ਚੱਲ ਤਾਂ ਰਹੇ ਆ ਨਾ ਜੀ। ਇਹ ਬੌਂਡ ਤਾਂ ਇਹਨਾਂ ਦੀਆਂ ਸਰਕਾਰਾਂ, ਤੀਹ ਸਾਲ ਇਹਨਾਂ ਦੀ ਸਰਕਾਰ ਰਹੀ ਹੈ।
ਸਰ, ਲੱਗਦਾ ਹੈ ਕਿ ਤੁਹਾਡੇ ਜਿਹੜਾ ਐਡਮਿਨਿਸਟ੍ਰੇਟਿਵ ਹੈ, ਉਹਦਾ ਉਹਦੀ ਕਮੀ ਹੈਗੀ ਹੈ, ਤੁਹਾਡੇ ਤੇ ਗੱਲ ਆਉਂਦੀ ਹੈ, ਐਡਮਿਨਿਸਟ੍ਰੇਟਿਵ ਐਡਮਿਨਿਸਟ੍ਰੇਸ਼ਨ ਦੀ ਕਮੀ ਹੈ, ਐਸਐਮਓ ਦੀ ਕਮੀ ਹੈ ਇਹ?
ਜਦੋਂ ਜਦੋਂ ਐਸ ਦੇਖੋ, ਐਡਮਿਨਿਸਟ੍ਰੇਸ਼ਨ ਦੀ ਕਮੀ ਤਾਂ ਤੁਹਾਨੂੰ ਨਜ਼ਰ ਆਉਂਦੀ ਹੈ। ਉਹ ਕਿੱਦਾਂ ਨਜ਼ਰ ਆਉਂਦੀ ਹੈ ਵੀ ਹੁਣ ਹੰਡਰਡ ਪਰਸੈਂਟ ਦਵਾਈਆਂ ਫ੍ਰੀ ਮਿਲਦੀਆਂ। ਐਡ- ਮੇਰੀ ਐਡਮਿਨਿਸਟ੍ਰੇਸ਼ਨ ਦੀ ਕਮੀ ਕਰਕੇ ਮਿਲ ਰਹੀਆਂ ਉਹ? ਜੇ ਮੇਰੇ ਚ ਮੇਰੇ ਚ ਕਮੀ ਨਾ ਤਾਂ ਦਵਾਈਆਂ ਕਿਉਂ ਮਿਲਦੀਆਂ? ਮੁਹੱਲਾ ਕਲੀਨਿਕ, ਇੱਕ ਮਿੰਟ ਜੀ, ਮ- ਇੱਕ ਮਿੰਟ ਜੀ, ਮੁਹੱਲਾ ਕਲੀਨਿਕ 'ਚ ਦਵਾਈਆਂ ਮਿਲਦੀਆਂ ਤੁਹਾਡੀਆਂ, ਠੀਕ ਹੈ ਜੀ। ਐਡਮਿਨਿਸਟ੍ਰੇਸ਼ਨ ਦੀ ਕਮੀ ਆ ਵੀ ਜਿਹੜੇ ਡਾਕਟਰ ਆ, ਉਹਨਾਂ ਨੂੰ ਸਿੱਧਾ ਜਦੋਂ ਪੀਜੀ ਕਰਦਾ, ਸਿੱਧਾ ਅਪਾਇੰਟਮੈਂਟ ਲੈਟਰ ਉਹਨਾਂ ਦੇ ਹੱਥ ਫੜਾ ਦਿਆ ਜਾਂਦਾ। ਇਹ ਕਮੀ ਹੈ ਐਡਮਿਨਿਸਟ੍ਰੇਸ਼ਨ ਦੀ। ਇਹ ਵਾਲੀਆਂ ਕਮੀਆਂ ਸਾਡੇ 'ਚ ਹੈਗੀਆਂ। ਸਾਨੂੰ ਹਸਪਤਾਲ ਬਣਾਉਣੇ ਆਉਂਦੇ ਆ, ਚਲਾਉਣੇ ਆਉਂਦੇ ਆ। ਤੁਹਾਡਾ ਸੁਪਰ ਸਪੈਸ਼ਲਿਟੀ ਵਿੰਗ ਸ਼ੁਰੂ ਕੀਤਾ ਅਸੀਂ, ਇਹ ਬਹੁਤ ਵੱਡੀ ਕਮੀ ਆ। ਉਹਨਾਂ ਨੇ ਤਾਂ ਕੋਠੇ ਬਣਾ ਕੇ ਖੜੇ ਕੀਤੇ ਹੋਏ ਸੀਗੇ ਜੀ। ਕਿਹੜਾ ਕਿਹੜਾ ਚੱਲਿਆ ਤੁਹਾਡਾ? ਮਤਲਬ ਇਹ ਤੁਹਾਨੂੰ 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 ਮੀਡੀਆ ਵਾਲਿਆਂ ਨੂੰ ਨਹੀਂ ਨਜ਼ਰ ਆਉਂਦਾ ਵੀ ਅੱਠ ਸੌ ਕੇ ਤਿੰਨ ਕਰੋੜ ਲੋਕਾਂ ਨੇ ਦਵਾਈ ਲਈ ਹੈ?
ਨਜ਼ਰ ਆਉਂਦਾ, ਉਸੇ ਤੇ ਸਵਾਲ ਕਰ ਰਿਹਾ ਮੈਂ ਜੋ ਤੁਹਾਨੂੰ ਨਜ਼ਰ ਆਇਆ, ਜੋ ਕੀਤਾ ਉਸੇ ਤੇ ਕਰ ਰਿਹਾ।
ਤਿੰਨ ਕਰੋੜ ਦਵਾਈ ਲਈ ਹੈ।
ਇੱਕ ਇੱਕ ਪੇਸ਼ੈਂਟ ਨੇ ਵੀਡੀਓ ਵੀ ਅੰਦਰੋਂ ਪਾਈ ਕਿ ਸੱਤਰ ਹਜ਼ਾਰ ਰੁਪਏ ਮੰਗ ਰਹੇ ਨੇ ਦਾਖਲ ਕਰਾਉਣ ਦੇ, ਉਹਨਾਂ ਦੇ ਚੱਕਰ ਦੇ ਵਿੱਚ ਉਸ ਬੱਚੇ ਦੀ ਮੌਤ ਹੋ ਗਈ ਹੈ।
ਮੈਂ ਕਹਿ ਰਿਹਾ,
ਉਹ ਵੀ ਮੀਡੀਆ ਸਾਹਮਣੇ ਆਇਆ, ਉਸ ਤੇ ਵੀ
ਦੇਖੋ, ਗੱਲ ਇਹ ਗੱਲ ਇਹ ਆ ਵੀ ਗੱਲ ਇਹ ਆ ਵੀ ਕਰਪਸ਼ਨ ਕਿਸੇ ਵੀ ਮਹਿਕਮੇ 'ਚ ਹੋ ਸਕਦੀ ਆ। ਜਦੋਂ ਸਾਡੇ ਧਿਆਨ ਚ ਆਉਂਦੀ ਆ, ਮੈਂ ਸਿਵਲ ਸਰਜਨ ਵੀ ਸਸਪੈਂਡ ਕੀਤੇ ਆ, ਐਸਐਮਓ ਵੀ ਕੀਤੇ ਆ, ਵਿਜੀਲੈਂਸ ਨੇ ਵੀ ਫੜਿਆ। ਉਹ ਬ- ਬਾਕੀ ਜਿਹੜੇ ਕੋਈ ਹੁੰਦੇ ਆ ਮਾੜੇ ਮਾੜੇ ਬੰਦੇ ਹੁੰਦੇ ਆ, ਉਹਨਾਂ ਤੇ ਐਕਸ਼ਨ ਹੋ ਰਿਹਾ ਜੀ।
ਹਾਂ ਡਾਕਟਰ ਡਾਕਟਰ ਸਾਹਿਬ, ਇੱਕ ਸਵਾਲ ਸੀ, ਜਿਵੇਂ ਤੁਸੀਂ ਕਿਹਾ ਵੀ ਨਵੀਂ ਟੈਕਨੀਕ ਦੀ ਜਿਹੜੇ ਨਸ਼ਾ ਆ ਰਿਹਾ ਹੈਗਾ, ਕੀ ਲੱਗਦਾ ਪੁਲਿਸ ਨੂੰ ਵੀ ਅਪਗ੍ਰੇਡ ਕਰਨਾ ਪਊਗਾ? ਕਿਉਂਕਿ ਕਿਉਂਕਿ ਇਹ ਭੰਗ ਦਾ ਪਤਾ ਲੱਗ ਜਾਂਦਾ ਸਰ ਜਦ ਜਾਂਦੀ ਹੈ, ਲੇਕਿਨ ਜਿਵੇਂ ਤੁਸੀਂ ਦੱਸਿਆ ਕਿ ਨਵੀਆਂ ਚੀਜ਼ਾਂ ਆ ਰਹੀਆਂ ਨੇ, ਉਹਦੇ ਲਈ ਪੁਲਿਸ ਨੂੰ ਵੀ ਕੋਈ ਅਪਗ੍ਰੇਡ ਕੀਤਾ ਜਾਏਗਾ, ਦੱਸਿਆ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਹੁਣ ਆ ਰਹੇ ਨੇ?
ਬਿਲਕੁਲ। ਇਹ ਪੁਲਿਸ ਮੈਨੂੰ ਇਨਫੋਰਮੇਸ਼ਨ, ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਕੋਲ ਹੀ ਆ ਰਹੀ ਹੈ। ਉਹਨਾਂ ਨੂੰ ਬਿਲਕੁਲ ਬਿਲਕੁਲ ਅਪਗ੍ਰੇਡ ਹੈ, ਬਿਲਕੁਲ upgrade।
ਕੀ ਸੰਦੇਸ਼ ਦੇਣਾ ਚਾਹੋਗੇ
ਸਰ ਇੱਕ
ਸਰ, ਇੱਕ ਨਾ ਸਨੌਰ ਹਸਪਤਾਲ
ਲੋਕਾਂ ਨੂੰ?
ਹਾਂਜੀ,
ਸੀ, ਪਰ ਉਹ ਡਿਸਪੈਂਸਰੀ ਬਣ ਕੇ ਰਹਿ ਗਿਆ।
ਲੋਕਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ?
ਜਿਹੜੀ ਤੁਸੀਂ ਗੱਲ ਕਹੀ ਹੈ ਨਾ ਜੀ, ਸਾਨੂੰ ਨਾ ਹੁਣ ਇਹਦੇ 'ਚ ਕੀ ਹੋ ਰਿਹਾ ਕਿ ਸਾਡੇ ਕੋਲੇ ਇਨਫੋਰਮੇਸ਼ਨ ਪੁਲਿਸ ਤੋਂ ਆ ਰਹੀ ਆ ਕਿ ਫਲਾਨੀ ਜਗ੍ਹਾ ਤੇ ਅਹ, ਜਿਹੜੇ ਟੀਕੇ ਲਾਉਂਦੇ ਆ ਬੱਚੇ, ਸਾਡੀ ਟੀਮਾਂ ਉੱਥੇ ਪਹੁੰਚਦੀਆਂ, ਉਹਨਾਂ ਨੂੰ ਲੈ ਕੇ ਆਉਂਦੀਆਂ, ਐਡਮਿਟ ਕਰਾਉਣੀਆਂ, ਸਮਝਾਉਂਦੇ ਆ ਉਹਨਾਂ ਨੂੰ।
ਸਰ ਇੱਕ
Now we are working in tandem. ਹਾਂਜੀ,
ਸਰ ਇੱਕ ਕੋਵਿਡ ਹਸਪੀਟਲ ਦੇ ਵਿੱਚ ਨਾ ਲੈਬੋਰਟਰੀਜ਼ ਦੇ ਵਿੱਚ ਸਟਾਫ ਦੀ ਕਮੀ ਬੜੀ ਦੇਖਣ ਨੂੰ ਮਿਲਦੀ ਹੈ।
ਸਰ, ਇੱਕ ਜ਼ਿਕਰ
ਡਾਕਟਰ ਅਕਸਰ ਲਿਖ ਦਿੰਦੇ ਨੇ ਐਕਸਰੇ ਵਗੈਰਾ, ਲੇਕਿਨ ਜਦੋਂ ਲੈਬੋਰਟਰੀ 'ਤੇ ਜਾਂਦੇ ਨੇ ਉਹ ਟੈਸਟ ਵਗੈਰਾ ਕਰਾਉਣ ਲਈ, ਉੱਥੇ ਟਾਈਮ ਨਹੀਂ ਮਿਲਦਾ ਉਹਨਾਂ ਨੂੰ।
ਦੇਖੋ, ਸਾਡੇ ਅਲਟਰਾਸਾਊਂਡ ਤੇ ਐਕਸਰੇ ਦੇ ਵਿੱਚ ਆਲਮੋਸਟ ਨੰਬਰ ਦੁੱਗਣੇ ਜਾਂ ਇਸ ਤੋਂ ਵੀ ਵੱਧ ਹੋਏ ਆ।
ਅਸੀਂ ਤਾਂ ਇਹ ਟਾਂਟਾ ਹੀ ਖਤਮ ਕਰਤਾ ਵੀ ਜੇ ਕਿਤੇ ਐਕਸਰੇ ਦੀ ਮਸ਼ੀਨ ਖਰਾਬ ਹੋ ਗਈ ਜਾਂ ਕੋਈ ਡਾਕਟਰ ਨਹੀਂ ਹੈ ਜਾਂ ਸਟਾਫ ਨਹੀਂ ਹੈ, ਕੋਈ ਪ੍ਰੋਬਲਮ ਹੋ ਗਈ, ਤਾਂ ਬਾਹਰੋਂ ਅਸੀਂ ਅ, ਸਾਰੇ ਸ਼ਹਿਰਾਂ ਦੇ ਵਿੱਚ ਪ੍ਰਾਈਵੇਟ ਨੂੰ ਵੀ ਇੰਪੈਨਲ ਕਰ ਲਿਆ ਵੀ ਉਹ ਸਰਕਾਰੀ ਹਸਪਤਾਲ ਤੋਂ ਪਰਚੀ ਲੈ ਜਾਓ, ਪ੍ਰਾਈਵੇਟ ਤੋਂ ਜਾ ਕੇ ਕਰਾ ਲੈ। ਠੀਕ ਹੈ ਜੀ। ਆਪਾਂ ਬਹੁਤ ਸਾਰੀਆਂ ਚੇਂਜਸ ਕੀਤੀਆਂ ਹੈਗੀਆਂ। ਜਦੋਂ ਆਪਾਂ ਕੋਈ ਰਿਫਾਰਮ ਕਰਦੇ ਆ, ਆਪਾਂ ਆਪਾਂ ਗ੍ਰੈਜੂਅਲੀ ਅੱਗੇ ਵਧਾਂਗੇ ਨਾ ਜੀ ਆਪਾਂ। ਠੀਕ ਹੈ।
ਡਾਕਟਰ ਸਾਹਿਬ, ਸਨੌਰ ਹਸਪਤਾਲ ਬਣਿਆ ਸੀ ਬਹੁਤ ਹੀ ਪਹਿਲਾਂ, ਦੋ ਵਾਰੀ ਕਾਂਗਰਸ ਸਰਕਾਰ, ਸਨੌਰ ਜੀ, ਸਨੌਰ ਹਸਪਤਾਲ, ਉੱਥੇ ਦੋ ਵਾਰੀ ਕਾਂਗਰਸ ਸਰਕਾਰ ਰਹੀ ਹੈ, ਜਦ ਵੀ ਹੈਲਥ ਮਿਨਿਸਟਰ ਰਹੇ ਜੀ ਪਟਿਆਲੇ ਦੇ, ਹੁਣ ਤੁਸੀਂ ਵੀ ਹੋ, ਪਰ ਉਹ ਹਸਪਤਾਲ ਤੋਂ ਡਿਸਪੈਂਸਰੀ ਬਣ ਗਿਆ।
ਕਿੱਥੇ ਜੀ? ਨਹੀਂ, ਉਹ ਦੇਖੋ, ਉਹਦੇ ਚ ਜਿਹੜਾ ਤੁਹਾਡਾ ਇਹ ਹੋ ਗਿਆ, ਤੁਹਾਡੀ ਤੁਹਾਡੇ ਦੂਧਨ ਸਾਧਾਂ ਵਾਲਾ ਪਹਿਲਾਂ ਤੋਂ ਬਿਹਤਰ ਹੋ ਗਿਆ ਜੀ। ਆ ਹੁਣ ਜਿਹੜੇ ਡਾਕਟਰ ਆਏ ਨਾ, ਰਾਜਪੁਰੇ ਜਾ ਕੇ ਦੇਖੋ ਡਾਕਟਰ ਕਿੰਨੇ ਵਧੇ ਆ, ਸਮਾਣੇ 'ਚ ਕਿੰਨੇ ਵਧੇ ਆ। ਹੁਣ ਮੈਂ ਸ਼ੁਤਰਾਣੇ ਪਾਤੜਾਂ 'ਚ ਵੀ ਪੋਸਟ ਕੀਤੇ ਆ। ਇਹ ਵੀ ਅਹ, ਇਹਦੀ ਵੀ ਤੁਹਾਡਾ ਹੌਲੀ ਹੌਲੀ ਜਿਹੜੇ ਜਿਹੜੇ ਨੀਚੇ ਵਾਲੇ ਹਸਪਤਾਲ ਆ ਨਾ, ਇਹ ਉਸ ਤੋਂ ਨੀਚੇ ਆਉਂਦਾ। ਦੂਧਨ ਸਾਧਾਂ ਚ ਲਾਏ ਆ ਜੀ ਮੈਂ ਕਾਫੀ।
ਜ਼ਿਕਰ ਕਰਿਆ ਸੀ ਤੁਸੀਂ ਡਰਿੰਕਸ ਦਾ,
ਇਹਦੇ ਇਹਦੀ ਬਾਰੇ ਵੀ ਆ ਜਾਊ, ਇਹ ਵੀ ਕਰਾਂਗੇ ਜੀ ਉਹਨਾਂ ਕਰਾਂਗੇ।
ਡਰਿੰਕਸ ਦਾ ਜ਼ਿਕਰ ਕਰਿਆ ਸਕੂਲ 'ਚ ਜਿਹੜੇ ਬੱਚਿਆਂ ਤੁਸੀਂ ਬੈਨ ਕਰਾਈ ਹੈ, ਕਿ ਜੋ ਸਹੀ ਨਹੀਂ ਹੈਗੀ, ਆਪਾਂ ਬੰਦ ਕਰ ਕਰਾ ਸਕਦੇ ਉਹਨਾਂ ਨੂੰ?
ਹਾਂਜੀ। ਉਹਦੇ 'ਚ ਨਾ ਅਹ, ਤੁਸੀਂ ਅਹ, ਤੁਸੀਂ ਤਾਂ ਮੀਡੀਆ ਦੇ ਬੰਦੇ ਹੋ, ਇਹ ਕੁਛ ਇੱਕ ਜਿਹੜੇ ਹੈਗੇ ਨਾ ਜੀ, ਇਹ ਜਿਹੜੀ ਨੈਸ਼ਨਲ ਫਾਰਮਾਸਿਊਟੀਕਲ ਔਰ ਕੈਮੀਕਲ ਜਿਹੜਾ ਮਿਨਿਸਟਰੀ ਹੈ ਨਾ ਜੀ, ਉਹ ਇਹ ਸਾਰਾ ਉਹਦੇ ਅਧਿਕਾਰ ਖੇਤਰ 'ਚ ਆਉਂਦਾ। ਇਹ ਅਧਿਕਾਰ ਖੇਤਰ ਸੈਂਟਰ ਗਵਰਨਮੈਂਟ ਦਾ ਜਿਹੜਾ ਬੈਨ ਕਰਨਾ। ਮੈਂ ਅਸੀਂ ਮੈਂ ਕੀ ਕੀਤਾ, ਮੈਂ ਸਕੂਲਾਂ ਦੇ ਵਿੱਚ ਉਹਨੂੰ ਬੈਨ ਕਰਤਾ ਕਿਉਂਕਿ ਉਹਨਾਂ ਵਾਸਤੇ ਹਾਰਮਫੁਲ ਉਹਨੂੰ ਡਿਕਲੇਅਰ ਕੀਤਾ ਹੋਇਆ, ਲੇਕਿਨ ਇਹਨੂੰ ਮੈਂ ਮਾਰਕੀਟ ਚੋਂ ਬੈਨ ਨਹੀਂ ਕਰ ਸਕਦਾ। ਜਿਸ- ਉਹ ਤੁਹਾਡੀ ਜਿਹੜੀ ਪ੍ਰੀਗਾਬਲਿਨ ਹੈ, ਅ, ਜਿਹੜੀ ਅ, ਜਿਹਨੂੰ ਪ੍ਰੈਗਾ ਕੈਪਸੂਲ ਜਾਂ ਉਹ ਕਹਿੰਦੇ ਆ, ਉਹਦਾ ਵੀ ਇਹੀ ਆ ਵੀ ਉਹ ਲੀਗਲ ਹੈ ਡਰੱਗ। ਉਹ ਉਹ ਉਹਦਾ ਵੀ ਅਸੀਂ ਲਿਮਟ ਕਰਤਾ ਵੀ ਜਿਹੜਾ ਬੰਦਾ ਉਹਨੂੰ ਰਿਕਾਰਡ ਰੱਖਣਾ ਪਏਗਾ ਵੀ ਕਿ- ਕਿੰਨੀਆਂ ਖਰੀਦੀਆਂ, ਕਿੱਥੋਂ ਖਰੀਦੀਆਂ, ਕਿਹਨੂੰ ਵੇਚੀ, ਕਿੰਨੀਆਂ ਵੇਚੀਆਂ। ਉਹਦੇ ਤੇ ਵੀ ਅਸੀਂ ਲਿਮਟ ਲਾਤੀ ਵੀ ਇਸ ਲਿਮਟ ਤੋਂ ਬਿਯੋਂਡ ਨਹੀਂ।
ਸਰ, ਈ ਵੇਪਿੰਗ ਦੀ ਗੱਲ ਕੀਤੀ ਹੈ, ਜੋ ਇੰਡੀਆ 'ਚ ਬੈਨ ਹੈ, ਲਗਾਤਾਰ ਪਟਿਆਲੇ ਸ਼ਹਿਰ ਦੀ ਈ ਵੇਪਿੰਗ ਵਿਕ ਰਹੀ ਹੈ, ਸਰੇਆਮ ਨੌਜਵਾਨਾਂ ਪ੍ਰਚਲਿਤ ਹੈ, ਇਹਦੇ ਉੱਪਰ ਕੀ ਵੱਡਾ ਐਕਸ਼ਨ ਹੋਣ ਜਾ ਰਿਹਾ
ਦੇਖੋ, ਤੁਸੀਂ ਮੀਡੀਆ ਦੇ ਬੰਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਮੈਨੂੰ ਥੋੜੀ ਜਿਹੀ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਨਾਲ ਦੀ ਨਾਲ ਐਕਸ਼ਨ ਹੋ ਜਾਏਗਾ। ਜਿਹੜੀ ਈ ਵੇਪਿੰਗ ਹੈ ਉਹ ਅ, ਪਟਿਆਲੇ 'ਚ ਵਿਕਦੀ ਹੈ, ਮੈਨੂੰ ਇਨਫੋਰਮੇਸ਼ਨ ਦਿਓ, ਪੰਜ ਮਿੰਟ 'ਚ ਰੇਡ ਹੋ ਜਾਏਗਾ, ਨਾਲ ਦੀ ਨਾਲ ਬੰਦੇ ਚੱਕੇ ਜਾਣਗੇ।
ਜੀ?
ਅਸੀਂ ਇਸ- ਪੰਜਾਬ 'ਚ ਬੈਨ ਹੈ ਉਹ ਸਾਰੀ ਜੀ, ਅਸੀਂ ਬਹੁਤ ਦੇਰ ਪਹਿਲਾਂ ਬੈਨ ਕੀਤੀ ਹੋਈ ਹੈ, ਉਹ ਉਹ ਬੈਨ ਹੈ ਐਕਚੁਅਲੀ ਪੰਜਾਬ ਦੇ ਵਿੱਚ।
ਜੀ।
ਡਾਕਟਰ ਸਾਹਿਬ, ਕਿ ਪਤਾ ਲੱਗਿਆ ਪਟਿਆਲੇ ਹਸਪਤਾਲ ਦੇ ਬਲੱਡ ਦੇ ਵੱਟੇ ਬਲੱਡ ਨਹੀਂ ਦਿੱਤਾ ਜਾ ਰਿਹਾ।
ਹਾਂਜੀ,
ਕਹਿੰਦੇ ਆਪਣਾ ਹੀ ਖੂਨ ਦਿਓ, ਜੋ ਗਰੁੱਪ ਦਾ ਚਾਹੀਦਾ ਉਹ ਦੇਵਾਂਗੇ, ਅਦਰਵਾਈਜ਼।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ। ਜਿਹੜਾ ਮਰਜ਼ੀ ਲੈ ਜਾਏ, ਬਹੁਤ ਸਾਰੇ ਕੈਂਪ ਲੱਗਦੇ ਆ। ਬਲੱਡ ਦੀ ਪੰਜਾਬ 'ਚ ਕੋਈ ਕਮੀ ਨਹੀਂ ਹੈ ਜੀ। Thank you very much.
Thank you sir.